ਦੇਖੋ, ਮੈਂ ਸਾਰੇ ਜਿੰਨੇ ਵੀ ਡਿਸਟ੍ਰਿਕਟ ਹਸਪੀਟਲ ਹੈ, ਜਿਹੜਾ ਸਾਡਾ ਸੈਕੰਡਰੀ ਕੇਅਰ ਦਾ 550 ਕਰੋੜ ਦਾ ਪੈਕੇਜ ਹੈ, ਤੁਹਾਡੇ ਕੋਲ ਵੀ ਇੱਥੇ ਵੀ 29 30 ਕਰੋੜ ਰੁਪਈਆ ਆ ਚੁੱਕਾ। ਨਹੀਂ, ਇਕੱਲੇ ਜਲੰਧਰ 'ਚ ਨਹੀਂ ਆ, ਸਾਰੇ ਪੰਜਾਬ 'ਚ ਹੈਗੀ ਹੈ ਜੀ। ਉਹਦੇ 'ਚ ਅਸੀਂ ਜਿਵੇਂ ਰਿਕਰੂਟਮੈਂਟ ਚੱਲ ਰਹੀਆਂ ਸਾਡੀਆਂ, ਸਟਾਫ ਦੀ ਭਰਤੀ ਹੋ ਰਹੀ ਹੈ।
ਸਾਡੇ ਜਲੰਧਰ ਦੇ ਵਿੱਚ ਹੈਲਥ ਮਿਨਿਸਟਰ ਪਹੁੰਚੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਮੰਤਰੀ ਸਾਹਿਬ, ਅੱਜ ਤੁਸੀਂ ਲਗਾਤਾਰ ਅਲੱਗ-ਅਲੱਗ ਸਟੇਟਾਂ ਜਾ ਕੇ ਵਿਜ਼ਿਟ ਕਰ
ਦੇਖੋ, ਮੈਂ ਸਾਰੇ ਜਿੰਨੇ ਵੀ ਡਿਸਟ੍ਰਿਕਟ ਹਸਪੀਟਲ ਹੈ, ਜਿਹੜਾ ਸਾਡਾ ਸੈਕੰਡਰੀ ਕੇਅਰ ਦਾ 550 ਕਰੋੜ ਦਾ ਪੈਕੇਜ ਹੈ, ਤੁਹਾਡੇ ਕੋਲ ਵੀ ਇੱਥੇ ਵੀ 29 30 ਕਰੋੜ ਰੁਪਈਆ ਆ ਚੁੱਕਿਆ ਜੀ। ਉਹਦੀ ਸਾਰੀ ਪਲੈਨਿੰਗ ਕਰਕੇ ਤਾਂ ਕਿ ਉਹਦੀ ਆਪਟੀਮਮ ਯੂਟਿਲਾਈਜੇਸ਼ਨ ਹੋਵੇ। ਹਸਪੀਟਲ ਦੇ ਵਿੱਚ ਜਿਹੜਾ ਹੈਗਾ, ਤੁਹਾਨੂੰ ਜਿਸ ਤਰ੍ਹਾਂ ਦੱਸਿਆ ਵੀ ਸਾਰੀਆਂ ਫੈਸਿਲਿਟੀਜ਼, ਸਾਰੀਆਂ ਦਵਾਈਆਂ, ਸਾਰੇ ਟੈਸਟ ਔਰ ਸਾਰੇ ਸਪੈਸ਼ਲਿਸਟ ਹੋਣਗੇ। ਇਹ ਸਾਰਾ ਜਿਹੜਾ ਸੈਟਅਪ ਹੈ, ਅਸੀਂ ਆਉਣ ਵਾਲੇ ਕੁਝ ਮਹੀਨਿਆਂ 'ਚ ਕਰਨਾ ਜੀ।
ਤੇ ਸਟਾਫ ਦੀ ਗੱਲ ਕਰੀਏ, ਤੁਹਾਡੇ ਵੱਲੋਂ ਲਗਾਤਾਰ ਸਟਾਫ ਕਿਹੜਾ ਸਿਵਲ, ਗੱਲ ਕਰੀਏ ਜਲੰਧਰ ਦੀ, ਜਲੰਧਰ ਦੇ ਸਿਵਲ ਹਸਪੀਟਲ ਤੇ ਕਿਹੜਾ ਸਟਾਫ ਦੀ ਕਮੀ ਦੀ ਬਹੁਤ ਦੇਰ ਆ ਰਹੀ ਹੈ?
ਨਹੀਂ, ਇਕੱਲੇ ਜਲੰਧਰ 'ਚ ਨਹੀਂ ਆ, ਸਾਰੇ ਪੰਜਾਬ 'ਚ ਹੈਗੀ ਹੈ ਜੀ। ਉਹਦੇ 'ਚ ਅਸੀਂ ਜਿਵੇਂ ਰਿਕਰੂਟਮੈਂਟ ਚੱਲ ਰਹੀਆਂ ਸਾਡੀਆਂ, ਸਟਾਫ ਦੀ ਭਰਤੀ ਹੋ ਰਹੀ ਹੈ, ਉਹ ਪ੍ਰੋਸੈਸ ਚੱਲਦੀ ਹੈ। ਜਿਵੇਂ ਤੁਸੀਂ ਦੇਖਦੇ ਹੋ ਕਿ ਮੁੱਖ ਮੰਤਰੀ ਸਾਹਿਬ ਹਰ ਹਫ਼ਤੇ ਦਿੰਦੇ ਆ ਜੀ। ਹੁਣ ਸਾਡੇ ਅਗਲੇ ਡਾਕਟਰ ਨੂੰ, ਸਪੈਸ਼ਲਿਸਟ ਡਾਕਟਰਾਂ ਨੂੰ ਦੇਣ ਜਾ ਰਹੇ ਆ ਜਿਹੜੇ ਅਗਲੇ ਹਫ਼ਤੇ 'ਚ ਨਾ ਜੀ। ਸੋ ਅਸੀਂ ਲਗਾਤਾਰ ਰਿਕਰੂਟਮੈਂਟ ਚੱਲਦੀ ਪਈ, ਉਹ ਆਈ ਜਾਣਗੇ ਜੀ। ਹੁਣ ਨਹੀਂ, ਬਹੁਤ ਦੇਰ ਤੋਂ ਪਿਛਲੀ ਕਮੀ 15-20 ਸਾਲ ਦੀ ਆ। ਅਸੀਂ 2 4 5 6 ਮਹੀਨੇ 'ਚ ਜਿਹੜੀ ਹੈਗੀ ਹੈ ਨਾ, ਅਗਲੇ 2 ਸਾਲ ਲੱਗਣਗੇ। ਸਪੈਸ਼ਲਿਸਟ ਡਾਕਟਰ ਨੂੰ ਤਾਂ ਬਣਾਉਣ ਲਈ ਟਾਈਮ ਲੱਗਦਾ ਨਾ ਜੀ।
ਲਗਾਤਾਰ ਤੁਹਾਡੇ ਵੱਲੋਂ ਕਿਹੜਾ ਵਿਜ਼ਿਟ ਵੀ ਜਲੰਧਰ ਦੇ ਸਿਵਲ ਹਸਪੀਟਲ ਦੇ ਕੀਤੀ ਜਾ ਰਹੀ ਹੈ, ਕੀ ਲੱਗਦਾ ਹੈ ਕਮੀਆਂ ਕਿਹੜੀਆਂ ਕਿਹੜੀਆਂ ਦੂਰ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਇਹ ਤਾਂ ਤੁਹਾਨੂੰ ਦੱਸਣਾ ਚਾਹੀਦਾ ਜੀ, ਅੱਗੇ ਨਾਲੋਂ ਸਰਵਿਸਿਜ਼ ਬੈਟਰ ਹੋਈਆਂ। ਤੁਸੀਂ ਦੱਸੋ, ਹੋਈਆਂ? ਅੱਗੇ ਨਾਲੋਂ ਫਰਕ ਪੈਣਾ ਸ਼ੁਰੂ ਹੋ ਗਿਆ ਜੀ। ਹਾਂ, ਤੁਸੀਂ ਦੇਖੋ, ਮੰਨ ਲਓ ਹਰ ਮਹੀਨੇ, ਹਰ ਹਫਤੇ ਤੁਹਾਨੂੰ ਅੱਗੇ ਤੋਂ ਅੱਗੇ ਇੰਪਰੂਵਮੈਂਟਸ ਨਜ਼ਰ ਆਉਣਗੀਆਂ। ਐਮਰਜੈਂਸੀ ਸਰਵਿਸਿਜ਼ ਬਹੁਤ ਅੱਛੀਆਂ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਸਾਡਾ ਪਟਿਆਲੇ 'ਚ ਹੋ ਗਿਆ, ਇਸੇ ਤਰ੍ਹਾਂ ਇੱਥੇ ਜਿਹੜਾ ਹੈਗਾ ਉਹ ਮੈਂ ਸਾਰੀ ਇਹ 'ਚ ਪਲੈਨਿੰਗ ਕਰਾਂਗਾ ਜੀ। ਮੈਂ ਇੱਕ ਮਹੀਨੇ ਬਾਅਦ ਤੁਹਾਨੂੰ ਪੁੱਛੂੰਗਾ ਜੀ, ਮੈਂ ਰੈਗੂਲਰਲੀ ਆਉਂਗਾ ਜੀ ਇੱਥੇ ਆਉਂਗਾ।
ਹੋਰ ਕੀ ਹੈਲਥ ਲਈ ਲੋਕਾਂ ਲਈ ਨਵਾਂ ਕਿਹੜਾ ਸਰਕਾਰ ਵੱਲੋਂ ਤੋਹਫਾ ਕਿਹੜਾ?
ਮੈਂ ਤੁਹਾਨੂੰ ਕਹਿ ਰਿਹਾ ਵੀ ਸਾਰੀਆਂ ਦਵਾਈਆਂ, ਸਾਰੇ ਸਾਰੇ ਟੈਸਟ ਜਿਹੜੇ ਹਸਪਤਾਲਾਂ 'ਚ ਫ੍ਰੀ ਹੋਣਗੇ ਔਰ ਬਿਲਕੁਲ ਹਾਈ ਕੁਆਲਿਟੀ ਹੋਣਗੇ। ਸਾਰੇ ਸਪੈਸ਼ਲਿਸਟ ਭਰਤੀ ਕਰ ਰਹੇ ਹਾਂ, ਸਾਰੇ ਸਪੈਸ਼ਲਿਸਟ ਹੋਣਗੇ। ਲੋਕਾਂ ਨੂੰ ਮਤਲਬ ਪ੍ਰਾਈਵੇਟ ਤੇ ਗਵਰਨਮੈਂਟ ਹਸਪਤਾਲ 'ਚ ਕੋਈ ਫਰਕ ਨਹੀਂ ਹੋਏਗਾ ਜੀ।
ਕਦੋਂ ਤੱਕ ਉਮੀਦ ਹੈ ਜੇ ਲੋਕਾਂ ਨੂੰ ਕਿਹੜੀਆਂ ਚੀਜ਼ਾਂ, ਸਹੂਲਤਾਂ ਕਿਹੜੀਆਂ ਸਰਕਾਰ?
ਹਰ ਮਹੀਨੇ ਇੰਪਰੂਵਮੈਂਟ ਹੋਏਗੀ ਜੀ। ਤੁਹਾਨੂੰ ਆਉਣ ਵਾਲੇ 2 4 6 ਮਹੀਨੇ 'ਚ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ, ਸਾਰਾ ਕੁਝ ਠੀਕ ਹੋ। ਸੈਕੰਡਰੀ ਕੇਅਰ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ, ਸਿਹਤ ਕ੍ਰਾਂਤੀ 550 ਕਰੋੜ ਨਾਲ ਲਾਂਚ ਕੀਤੀ ਹੈ। ਅੱਜ ਦਾ ਮੇਰੇ ਦੌਰੇ ਦਾ ਮਕਸਦ ਇਹ ਹੈ ਵੀ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ, ਇਹਨਾਂ ਦੇ ਵਿੱਚ ਸਾਰੀਆਂ ਸਹੂਲਤਾਂ, ਜਿੰਨੇ ਆਪਣੇ ਸਾਰੇ ਐਸਐਮਓ ਸਾਹਿਬਾਨ ਆਏ ਆ ਜੀ, ਜਿੰਨੇ ਕਮਿਊਨਿਟੀ ਹੈਲਥ ਸੈਂਟਰ ਹੈ ਔਰ ਸਬ ਡਿਵੀਜ਼ਨ ਹਸਪੀਟਲ ਹੈ, ਸਾਰਿਆਂ ਦੇ ਵਿੱਚ ਸਾਰੇ ਐਕਸਰਾ, ਅਲਟਰਾਸਾਊਂਡ ਔਰ 250 ਦੇ ਕਰੀਬ ਦਵਾਈਆਂ ਜਿਹੜੀਆਂ ਹੈਗੀਆਂ, ਸਾਰੀਆਂ 15 ਫਰਵਰੀ ਤੱਕ ਪਹੁੰਚ ਜਾਣਗੀਆਂ। ਸੋ ਮਰੀਜ਼ਾਂ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ, ਉਹ ਹਸਪਤਾਲਾਂ 'ਚ ਮਿਲਣਗੀਆਂ।
ਸਰ, ਅਜੇ ਵੀ ਕਈ ਆਯੁਸ਼ਮਾਨ ਦੇ ਕਾਰਡ ਦੀ ਪ੍ਰੋਬਲਮ ਚੱਲ ਰਹੀ ਹੈਗੀ ਹੈ, ਥੋੜਾ ਉਹਦੇ ਬਾਰੇ ਦੱਸ
ਆਯੁਸ਼ਮਾਨ ਕਾਰਡ ਦੀ ਹੁਣ ਪ੍ਰੋਬਲਮ ਜਿਹੜਾ ਪਹਿਲਾਂ ਸੀਗੀ ਜੀ, ਉਹਦੇ 'ਚ ਉਹਦੀ ਕਵਰੇਜ ਪਹਿਲਾਂ ਨਾਲੋਂ ਵਧੀਆ, ਅਸੀਂ ਹੋਰ ਵੀ ਬਣਾ ਰਹੇ ਹਾਂ। ਉਹਦੇ ਵਾਸਤੇ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਣਗੇ ਸਾਰੇ ਹਸਪਤਾਲਾਂ 'ਚ। ਜਦੋਂ ਪੇਸ਼ੈਂਟ ਆਏਗਾ, ਜਿਹੜਾ ਬੰਦਾ ਐਲੀਜੀਬਲ ਹੋਏਗਾ, ਉਹਦਾ ਕਾਰਡ ਬਣ ਜਾਏਗਾ, ਉਹਦੇ 'ਚ ਉਹਦਾ ਇਲਾਜ ਵੀ ਹੋਏਗਾ।
ਔਰ ਸਾਡੀ ਜਿਹੜੀ ਜਿਵੇਂ ਪਟਿਆਲੇ ਦੇ ਵਿੱਚ ਅਸੀਂ ਸ਼ੁਰੂ ਕੀਤਾ ਸੀਗਾ ਪਹਿਲਾਂ, ਉੱਥੇ ਉਹਦੀ ਤਕਰੀਬਨ ਤਕਰੀਬਨ ਜਿਹੜੀ 50% ਕਵਰੇਜ ਹੋ ਗਈ ਹੈ ਔਰ ਉਹਨਾਂ ਨੂੰ ਇੱਕ ਫਾਇਦਾ ਇਹ ਹੋਇਆ ਕਿ 40-45 ਲੱਖ ਰੁਪਏ ਆਉਂਦਾ, ਉਹਨਾਂ ਨੇ ਸਾਰਾ ਸਟਾਫ ਜੋ ਉਹਨਾਂ ਨੂੰ ਚਾਹੀਦਾ ਪੂਰਾ ਕਰ ਲਿਆ ਉਹਦੇ ਵਿੱਚੋਂ। ਔਰ ਜਦੋਂ ਕੋਈ ਪੇਸ਼ੈਂਟ ਨੂੰ ਦਵਾਈ ਦੀ ਲੋੜ ਹੁੰਦੀ ਜਿਹੜੀ ਉਹਨਾਂ ਕੋਲ ਨਹੀਂ ਹੁੰਦੀ ਸਟੋਰ 'ਚੋਂ ਪਰਚੇਜ਼ ਕਰਕੇ, ਲੋਕਲ ਪਰਚੇਜ਼ ਕਰਕੇ ਔਰ ਉਹਦੇ ਨਾਲ ਪੇਸ਼ੈਂਟ ਨੂੰ ਦੇ ਰਹੇ ਆ। ਔਰ ਪੇਸ਼ੈਂਟ ਦੀ ਜਿਹੜੀ ਸੈਟੀਸਫੈਕਸ਼ਨ ਹੈ ਉਹ ਤਕਰੀਬਨ ਤਕਰੀਬਨ ਸਾਡੇ ਜਿਹੜੀ 95, 98%, 100%।
ਹਸਪੀਟਲ ਦਾ ਆਯੁਸ਼ਮਾਨ ਕਾਰਡ ਤੇ ਇਹਨਾਂ ਦੀ ਪੇਮੈਂਟ ਨਹੀਂ ਹੋਈ ਹੈਗੀ।
सर, 22 तारीख के लिए अभी तक
ਆਯੁਸ਼ਮਾਨ ਕਾਰਡ ਜਿਹੜੇ ਬਣਾ ਕੇ ਦਿੱਤੇ, ਪੇਸ਼ੈਂਟ ਆਪਣੇ ਘਰਾਂ ਜਾ ਚੁੱਕੇ ਹੋਏ ਨੇ। ਹਾਂ ਤੇ ਹਾਂ।
ਕੋਈ ਗੱਲ ਨਹੀਂ, ਹੋ ਜਾਏਗੀ ਜੀ, ਹੋ ਜਾਏਗੀ।
सर
ਸਰ, ਇੱਕ ਲੋਕ ਸਭਾ ਮੈਂਬਰ ਤੇ ਰਾਜ ਸਭਾ ਮੈਂਬਰ ਸਾਰੇ ਅੰਦਰ ਸੀ, ਕੀ ਮੀਟਿੰਗ ਹੋਈ ਹੈ?
ਸਾਡੀ ਦੇਖੋ, ਜਿਹੜੇ ਸਾਡੇ ਚੁਣੇ ਹੋਏ ਲੋਕਾਂ ਦੇ ਪ੍ਰਤੀਨਿਧੀ ਆ, ਉਹਨਾਂ ਨੇ ਬਹੁਤ ਜਗ੍ਹਾ ਤੇ, ਜਿਸ ਤਰ੍ਹਾਂ ਬਾਬਾ ਜੀ ਨੇ ਕਪੂਰਥਲੇ ਦੇ ਵਿੱਚ ਇੱਕ ਐਂਬੂਲੈਂਸ, ਦੋ ਉਹਨਾਂ ਨੇ ਜਿਹੜੇ ਮੋਰਚਰੀ ਵਾਸਤੇ ਮਸ਼ੀਨਾਂ ਚਾਹੀਦੀਆਂ ਹੁੰਦੀਆਂ ਜਿਹੜੇ ਰੈਫਰੀਜਰੇਟਰ, ਇਸੇ ਤਰ੍ਹਾਂ ਇਹਨਾਂ ਨੂੰ ਜਿਹੜੀ ਇੱਕ ਸਾਡੇ ਨਵੀਂ ਮਸ਼ੀਨ ਆਈ ਹੈ ਜਿਹੜੀ ਖੂਨ ਦੀ ਟੈਸਟਿੰਗ ਕਰਦੀ ਆ, ਜਿਹੜੀ ਜਿਵੇਂ ਜਿਹਨੂੰ ਅਸੀਂ ਵਿੰਡੋ ਪੀਰੀਅਡ ਕਹਿੰਦੇ ਸੀਗੇ, ਪਹਿਲੇ ਵਾਲੇ ਟੈਸਟਾਂ ਦੇ ਵਿੱਚ ਮਿਸ ਹੋ ਜਾਂਦਾ ਸੀਗਾ, ਉਹ ਜਿਹੜੀ ਆਪਣੀ ਨੈਟ ਮਸ਼ੀਨ ਨਵੀਂ ਆਈ ਹੈ ਉਹਦੇ 'ਚ 23 ਲੱਖ ਰੁਪਈਆ ਉਹਨਾਂ ਨੇ ਜਿਹੜਾ ਸੀਗਾ ਉਹ ਅਸ਼ੋਕ ਮਿੱਤਲ ਜੀ ਨੇ ਉਹ ਮਸ਼ੀਨ ਲੈ ਕੇ ਦਿੱਤੀ ਹੈ।
ਇੱਧਰ
ਬਹੁਤ ਸਾਰੇ ਅਲਟਰਾ ਜਿਹੜੇ ਐਮਪੀ ਲੈਡ ਫੰਡਸ ਦੇ ਆ, ਸੋ ਆਪਸ 'ਚ ਸਲਾਹ ਮਸ਼ਵਰਾ ਕਰਕੇ ਜਿਹੜੀ ਗੈਪ ਫੰਡਿੰਗ ਹੈ ਉਹ ਵੀ ਕਰਦੇ ਆ ਜੀ ਉਹ, ਉਹਨਾਂ ਦੀ ਇਨਵੋਲਵਮੈਂਟ ਵੀ ਜ਼ਰੂਰੀ ਆ, ਕਿਉਂਕਿ ਆਫਟਰ ਆਲ ਇਹ ਸਾਰੇ ਜਿਹੜੇ ਹੈਗੇ ਆ, ਸਾਡਾ ਸਾਰਿਆਂ ਦਾ ਮਕਸਦ ਇੱਕੋ ਹੀ ਹੈ ਕਿ ਲੋਕਾਂ ਦੀ ਜਿਹੜੀ ਹੈਗੀ ਆ ਸੇਵਾ ਕਰਨੀ, ਜਿਹੜੀ ਸਿਹਤ ਤੋਂ ਵੱਡੀ ਕਿਹੜੀ ਗੱਲ ਹੈ। ਸੋ ਅਸੀਂ ਆਪਸ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਡਾਕਟਰਾਂ ਦੇ ਨਾਲ ਦੀ, ਜਿਹੜੀਆਂ ਕਮੀਆਂ ਪੇਸ਼ੀਆਂ ਹੈਗੀਆਂ ਸਾਰੀਆਂ ਨੋਟ ਕੀਤੀਆਂ, ਸਾਰੀਆਂ ਦੂਰ ਕਰਾਂਗੇ ਜੀ ਔਰ ਸਰਵਿਸਿਜ਼ ਨੂੰ।
सर, मुख्यमंत्री को अभी तक इनविटेशन नहीं आया, कैसे देख रहे हैं?
ਡਾਕਟਰ ਸਾਹਿਬ, ਇੱਕ ਪ੍ਰੋਬਲਮ ਹੈਗੀ।
22 तारीख का इनविटेशन अभी तक मुख्यमंत्री भगवंत मान को नहीं आया, किस तरह देख रहे हैं सर, राम मंदिर के लिए?
ਹਾਂਜੀ, ਕਾਹਦਾ ਜੀ? ਚਲੋ ਉਹ ਜਿਹੜਾ ਹੈਗਾ ਉਹ ਇੱਕ ਅਲੱਗ ਇਸ਼ੂ ਹੈ ਜੀ। ਮੈਂ ਅੱਜ ਦਾ ਜਿਹੜਾ ਮੇਰਾ ਮਕਸਦ ਹੈ ਸਿਹਤ ਸੇਵਾਵਾਂ ਦਾ, ਤੇ ਵੈਸੇ
ਸਰ, ਇੱਕ ਚੀਜ਼ ਹੋਰ ਹੈਗੀ। ਸਰ,
पर किस तरह देखते हैं, केंद्र के फैसले कैसे
ਵੈਸੇ ਰਾਮ ਮੰਦਿਰ ਜਾਇਆ ਜਾਏਗਾ ਕਿ ਨਹੀਂ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ,
देखते हैं सर?
ਰਾਮ ਮੰਦਿਰ ਜਾਇਆ ਜਾਏਗਾ ਕਿ ਨਹੀਂ?
ਰਾਮ ਮੰਦਿਰ 'ਚ ਰਹਿੰਦੇ ਆ ਜਾਂ ਤੁਹਾਡੇ ਦਿਲਾਂ 'ਚ ਰਹਿੰਦੇ ਆ ਜੀ? ਸਾਡੇ ਤਾਂ ਦਿਲ 'ਚ ਰਹਿੰਦੇ ਆ ਜੀ, ਸਾਡੇ ਘਰ 'ਚ ਰਹਿੰਦੇ ਆ ਰਾਮ। ਰਾਮ is universal, ਠੀਕ ਹੈ ਜੀ।
ਸਰ, ਇੱਕ ਚੀਜ਼ ਹੋਰ।
ਰਾਮ ਨੂੰ ਤੁਸੀਂ ਮੰਦਿਰ 'ਚ ਨਾ ਬੰਦ ਕਰੋ, ਰਾਮ ਤਾਂ ਯੂਨੀਵਰਸਲ ਹੈ ਜੀ।
ਅਯੋਧਿਆ ਜਾਓਗੇ?
ਮਨ ਰੇ ਰਾਮ ਜਪੋ ਰੇ ਸੁਖ ਹੋਏ। ਇਹ ਦੇਖੋ, ਜਿਹੜਾ ਰਿਲੀਜਨ ਹੈ, it's a personal matter, it's not to be discussed in the media, it's a personal matter. ਹਰ ਇੱਕ ਦਾ ਆਪਣਾ ਆਪਣਾ ਫੇਥ ਹੈ, ਆਪਣਾ ਆਪਣਾ ਵਿਸ਼ਵਾਸ ਹੈ। ਜ਼ਰੂਰ ਜਾਵਾਂਗੇ ਜੀ, ਤੁਹਾਨੂੰ ਦੱਸ ਕੇ ਥੋੜ੍ਹੀ ਜਾਵਾਂਗੇ।
ਸਰ, ਇੱਕ ਚੀਜ਼ ਹੋਰ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈਲਥ ਮਿਨਿਸਟਰ ਦੇ ਨਾਲ, ਜੋ ਅੱਜ ਜਲੰਧਰ ਹਸਪੀਟਲ ਦੇ ਸਿਵਲ ਹਸਪੀਟਲ ਦੇ ਵਿੱਚ ਵਿਜ਼ਿਟ ਕੀਤੀ ਹੈ। ਉਹਨਾਂ ਵੱਲੋਂ ਕਿਹਾ ਗਿਆ ਸਰਕਾਰ ਵੱਲੋਂ ਨਵੇਂ ਜਲਦੀ ਕਿਹੜੇ ਤੋਹਫੇ ਆ ਪੰਜਾਬ ਵਾਸੀਆਂ ਨੂੰ, ਕਿਹੜੇ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ, ਟੈਸਟ ਕਿਹੜੇ ਆ ਉਹ ਫ੍ਰੀ ਕੀਤੇ ਜਾਣਗੇ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ।